ਫਗਵਾੜਾ ਪਲਾਹੀ ਰੋਡ ਤੇ ਬਣੇ ਕੈਂਬਰਿਜ ਸਕੂਲ ਦੇ ਵਿੱਚ ਲੜਾਈ ਝਗੜੇ ਦੇ ਦੌਰਾਨ ਇੱਕ ਦਸਵੀਂ ਕਲਾਸ ਦਾ ਵਿਦਿਆਰਥੀ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਜਾਣਕਾਰੀ ਦਿੰਦਿਆਂ ਹੋਇਆਂ ਸ਼ਾਮ ਸੁੰਦਰ ਭਨੋਟ ਤੇ ਰੇਸ਼ਮਾ ਭਨੋਟ, ਜੋ ਕਿ ਆਦਰਸ਼ ਨਗਰ ਦੇ ਵਾਸੀ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਕੈਂਬਰਿਜ ਸਕੂਲ ਦੇ ਵਿੱਚ ਦਸਵੀਂ ਕਲਾਸ ਦਾ ਵਿਦਿਆਰਥੀ ਹੈ ਤੇ ਦੂਸਰੇ ਸੈਕਸ਼ਨ ਦੇ ਲੜਕਿਆਂ ਦੇ ਵਿੱਚੋਂ ਸਕੂਲ ਦੇ ਵਿੱਚ ਹੀ ਉਸ ਨਾਲ ਲੜਾਈ ਝਗੜੀ ਕੀਤੀ ਗਈ ਹੈ ਤੇ ਸਿਰ ਦੇ ਵਿੱਚ ਕੜੇ ਤੇ ਬੋਤਲਾਂ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਲਹੂ ਲੁਹਾਨ ਕਰ ਦਿੱਤਾ ਗਿਆ। ਤਾਂ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਕੂਲ ਦੇ ਵਿੱਚ ਭਾਰੇ ਕੜੇ ਪਾਉਣਾ ਬਿਲਕੁਲ ਬੈਨ ਹੈ। ਇਸ ਨਾਲ ਕੁੱਟਮਾਰ ਕਰਨ ਵਾਲੇ ਲੜਕੇ ਜਿਹੜੇ ਸਾਜ਼ਿਸ਼ ਦੇ ਤਹਿਤ ਆਪਣੇ ਬੈਗਾਂ ਦੇ ਵਿੱਚ ਪਹਿਲਾਂ ਹੀ ਕੜੇ ਪਾ ਕੇ ਲਿਆਏ ਹੋਏ ਸਨ। ਉਹਨਾਂ ਇਹ ਵੀ ਦੱਸਿਆ ਕਿ ਕਰੀਬ ਅੱਠ ਤੋਂ ਨੌਂ ਵਿਦਿਆਰਥੀਆਂ ਦੇ ਵੱਲੋਂ ਇਕੱਲੇ ਲੜਕੇ ਤੇ ਕੁੱਟਮਾਰ ਕੀਤੀ ਗਈ ਹੈ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਇਸ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਤੇ ਉਧਰ ਹੀ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਤੇ ਨਾਇਆ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਰੇਸ਼ਮਾ ਭਨੋਟ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਆਦਰਸ਼ ਨਗਰ 'ਚ।
ਮੈਡਮ, ਅੱਜ ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਸਾਰਾ?
ਸਰ, ਮੈਂ ਬਸ ਘਰ ਬੈਠੀ ਸੀ, ਮੈਨੂੰ ਨਾ ਇਹਦੇ ਦੋਸਤ ਦੇ ਪਾਪਾ ਦਾ ਫੋਨ ਆਇਆ ਕਿ ਤੁਹਾਡੇ ਬੇਟੇ ਦਾ ਸਿਰ ਫਟ ਗਿਆ ਤੇ ਮੈਂ ਭੱਜੀ ਗਈ, ਕੀ ਹੋਇਆ ਪਤਾ ਨਹੀਂ। ਜਦ ਮੈਂ ਗਈ, ਉਹ ਕਹਿੰਦੇ ਸੀ ਵਿਰਕ ਹਸਪੀਟਲ। ਸਕੂਲੋਂ ਫੋਨ ਆਇਆ, ਮੈਂ ਕਿਹਾ ਮੈਡਮ ਦਾ, ਮੈਂ ਕਿਹਾ ਕੀ ਹੋਇਆ ਮੈਮ, ਗਿਰ ਗਿਆ ਮੇਰਾ ਬੱਚਾ, ਕੀ ਹੋਇਆ? ਕਹਿੰਦੇ ਗਿਰਿਆ ਨਹੀਂ ਮੈਮ, ਲੜਾਈ ਦਾ ਕੇਸ ਹੈ। ਮੈਂ ਕਿਹਾ ਕੀ? ਕਹਿੰਦੇ ਬੱਚਿਆਂ ਨੇ ਮੇਰੇ ਖਿਆਲ ਲੜ ਪਏ। ਬਾਅਦ 'ਚੋਂ ਪਤਾ ਚੱਲਿਆ ਕਿ ਸੱਤ ਅੱਠ ਮੁੰਡੇ ਇਹਨੂੰ ਖਿੱਚ ਕੇ ਲੈ ਗਏ ਤੇ ਉਹਨਾਂ ਨੇ ਕੜਿਆਂ ਤੇ ਬੋਤਲਾਂ ਨਾਲ ਮਾਰਿਆ, ਕਹਿੰਦੇ ਅੱਜ ਤੈਨੂੰ ਮਾਰ ਦੇਣਾ।
ਮੈਡਮ, ਜਿਹੜੇ ਕੜੇ ਵਗੈਰਾ ਪਾਉਂਦੇ ਆ, ਇਹ ਅਲਾਉਡ ਆ ਸਕੂਲ ਦੇ ਵਿੱਚ?
ਸਰ, ਬਿਲਕੁਲ ਵੀ ਨਹੀਂ। ਉਹ ਬੈਗਾਂ 'ਚ ਲੈ ਕੇ ਆਏ ਸੀ, ਪਹਿਲੇ ਪਲਾਨ ਨਾਲ ਆਏ ਸੀ ਵੀ ਮਾਰ ਦੇਣਾ।
ਤੇ ਲੜਾਈ ਹੋਈ ਹੈ ਸਕੂਲ ਦੇ ਬਾਹਰ ਜਾਂ ਸਕੂਲ ਦੇ ਅੰਦਰ?
ਸਰ, ਸਕੂਲ ਦੇ ਅੰਦਰ।
ਸਕੂਲ ਦੇ ਅੰਦਰ ਹੋਈ ਹੈ। ਤੇ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਸਰ, ਹਜੇ ਤਾਂ ਅਸੀਂ ਹੁਣ ਟਾਂਕੇ ਲਗਵਾ ਕੇ ਹਟੇ ਹੈਗੇ ਆ, ਸਿਵਲ ਦੇ ਵਿੱਚ ਹੈ।
ਬੇਟਾ ਤੁਹਾਡਾ ਕਿੰਨੀ ਕਿਹੜੀ ਕਲਾਸ 'ਚ ਪੜ੍ਹਦਾ ਜੀ?
ਸਰ, ਛੇ ਟੈਂਥ ਦੇ ਵਿੱਚ ਹੈ, ਪੰਦਰਾਂ ਸਾਲਾਂ ਦਾ।
ਤੇ ਕੋਈ ਇਹਦੀ ਪੁਰਾਣੀ ਰੰਜਿਸ਼ ਵੀ ਸੀ?
ਸਰ, ਬਿਲਕੁਲ ਵੀ ਨਹੀਂ, ਕਦੀ ਨਹੀਂ ਅੱਜ ਤੇ ਇੱਦਾਂ ਹੋਇਆ।
ਤੇ ਕੋਈ ਨਾਮ ਵਗੈਰਾ ਹੈ ਜਿਹਨਾਂ ਨੇ ਇਹਦੇ ਉੱਪਰ ਹਮਲਾ ਕੀਤਾ?
ਸਰ, ਚਾਰ ਪੰਜ ਮੁੰਡਿਆਂ ਦੇ ਨਾਮ ਪਤਾ ਹੈ, ਬਾਕੀਆਂ ਨੂੰ ਬਾਈ ਫੇਸ ਜਾਣਦਾ ਹੈ।
ਹਾਂਜੀ, ਮੇਰਾ ਨਾਮ ਸ਼ਾਮ ਭਨੋਟ।
ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ ਅੱਜ?
ਸਰ, ਬੱਚਾ ਆਪਣਾ ਮਨਮੀਤ ਭਨੋਟ ਆ, ਇਹ ਕੈਂਬਰਿਜ 'ਚ ਟੈਂਥ ਕਲਾਸ 'ਚ ਪੜ੍ਹਦਾ ਹੈ ਤੇ ਸਕੂਲ ਜਿਵੇਂ ਰੂਟੀਨ 'ਚ ਜਾਂਦਾ ਹੀ ਆ। ਤਾਂ ਅਸੀਂ ਤਾਂ ਲੁਧਿਆਣੇ ਤੋਂ ਆਏ ਆ, ਲੁਧਿਆਣੇ ਵਰਕ ਆਪਣਾ ਸਾਰਾ। ਫੋਨ ਆਇਆ ਵੀ ਪਤਾ ਲੱਗਾ ਵੀ ਇੰਨੇ ਨਾਲ ਕੁਝ ਬੱਚਿਆਂ ਨੇ, ਇਹਨਾਂ ਦੇ ਅਦਰ ਸੈਕਸ਼ਨ ਦੇ ਨੇ, ਆਪਸ ਵਿੱਚ ਲੜ ਕੇ ਇਹਦੇ ਸਿਰ ਦੇ ਵਿੱਚ ਕੋਈ ਕੜੇ ਕੁੜੇ ਬੋਤਲਾਂ ਨਾਲ ਇਹਨੂੰ ਮਾਰਿਆ, ਕਾਫੀ ਜ਼ਖਮੀ, ਕਾਫੀ ਖੂਨ ਵਹਿ ਗਿਆ ਇਹਨਾਂ ਨੂੰ ਦੇਖ ਰਹੇ ਹਾਂ। ਤਾਂ ਅਸੀਂ ਇਮੀਡੀਏਟ ਲੁਧਿਆਣੇ ਤੋਂ ਆਏ ਹਾਂ ਤੇ ਇਹਨਾਂ ਨੂੰ ਐਡਮਿਟ ਕਰਾਇਆ। ਹੁਣ ਬੜੀ ਮੁਸ਼ਕਲ ਨਾਲ ਇਹਦੇ ਟਾਂਕੇ ਟੂੰਕੇ ਲਵਾਏ ਸਿਰ ਦੇ ਉੱਤੇ।
ਸਰ, ਕੀ ਕਿਸ ਚੀਜ਼ ਨਾਲ ਇਹਨਾਂ ਨੇ ਹਮਲਾ ਕੀਤਾ?
ਕਲਾਸ ਦੇ ਵਿੱਚ ਕੜੇ ਕੁੜੇ ਪਾਏ ਹੋਏ ਸੀ ਬੱਚਿਆਂ ਦੇ, ਕੜੇ ਸੀਗੇ ਤਿੱਖੇ, ਕੋਈ ਬੋਤਲਾਂ ਸੀ ਉਹ ਪਾਣੀ ਦੀਆਂ ਜਿਹੜੀਆਂ ਲੈ ਕੇ ਜਾਂਦੇ ਨੇ ਉਹਨਾਂ ਦੇ ਨਾਲ।
ਕੋਈ ਲੜਾਈ ਦਾ ਕਾਰਨ ਸਾਹਮਣੇ ਆਇਆ ਕੁਛ?
ਫਿਲਹਾਲ ਤਾਂ ਸਰ ਮੈਨੂੰ ਤਾਂ ਕੋਈ ਇੱਦਾਂ ਦਾ ਆਈਡੀਆ ਨਹੀਂ ਹੈਗਾ।
ਤੇ ਪਹਿਲੋਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ?
ਨਹੀਂ ਸਰ, ਕਦੀ ਕਦੀ ਕੋਈ ਲੜਾਈ ਨਹੀਂ ਹੋਈ ਕਿਸੇ ਤਰ੍ਹਾਂ ਨਾ ਜੀ, ਕੋਈ ਲੜਾਈ ਨਹੀਂ ਕਲਾਸ ਦੇ ਵਿੱਚ।
ਕਦੀ ਕੋਈ ਪੁਰਾਣੀ ਲਾਗ ਡਾਟ ਹੋਵੇ?
ਨਾਲੇ ਉਹ ਬੱਚੇ ਜਿਹੜੇ ਨਾਲ ਦੇ ਨੇ ਇਹਦੇ ਤੇ ਹਮਲਾ ਕੀਤਾ ਆ, ਉਹ ਸੈਕਸ਼ਨ ਵੀ ਅਲੱਗ ਹੈ ਇਹਨਾਂ ਦਾ, ਸੇਮ ਕਲਾਸਮੇਟ ਦੀ ਟੈਂਥ ਦੇ ਵਿੱਚ ਨੇ, ਅਲੱਗ-ਅਲੱਗ ਕਲਾਸ ਦੇ ਵਿੱਚ।
ਦੇਖੋ, ਜਿਸ ਤਰ੍ਹਾਂ ਦੀ ਇਹਨਾਂ ਦੀਆਂ ਸੱਟਾਂ ਲੱਗੀਆਂ ਨੇ ਇਹਨਾਂ ਦੇ ਉੱਤੇ, ਉਹਦੇ ਵਿੱਚ ਕੜੇ ਸੀਗੇ ਤਿੱਖੇ ਜਿਹੜੇ ਇਹਦੇ ਸਿਰ 'ਤੇ ਮਾਰੇ ਨੇ। ਇਹ ਤਾਂ ਹੁਣ ਸਮਝ ਨਹੀਂ ਲੱਗਦੀ ਵੀ ਸਕੂਲ ਵਾਲਿਆਂ ਨੇ ਕਿਵੇਂ ਅਲਾਓ ਕਰ ਦਿੱਤਾ ਸਾਰਾ ਕੁਝ ਸਕੂਲ ਦੇ ਵਿੱਚ। ਵੈਸੇ ਤਾਂ ਕਿਸੇ ਦੀ I card ਨਾ ਹੋਵੇ ਤਾਂ ਵੀ ਸਸਪੈਂਡ ਕਰ ਦਿੰਦੇ ਨੇ, ਕਲਾਸ ਚੋਂ ਕੱਢ ਦਿੰਦੇ ਨੇ। ਔਰ ਐਡੇ ਐਡੇ ਵੱਡੇ ਕੜੇ ਪਾ ਕੇ ਸਕੂਲ ਦੇ ਨਾਲ ਦੇ ਕਲਾਸਮੇਟ ਗਏ ਨੇ ਜਿਨ੍ਹਾਂ ਨੇ ਇਹਨਾਂ ਦੇ ਉੱਤੇ ਕੜਿਆਂ ਦੇ ਨਾਲ।
ਸਰ, ਜਿਹੜੇ ਵਿਅਕਤੀਆਂ ਨੇ ਇਹਦੇ ਉੱਪਰ ਹਮਲਾ ਕੀਤਾ ਤਾਂ ਤੁਹਾਡੇ ਬੇਟੇ ਦੇ, ਉਹਨਾਂ ਦੇ ਕੋਈ ਨਾਮ ਵਗੈਰਾ ਹੈਗੇ?
ਆਯੂਸ਼।
ਬੱਚੇ ਨੂੰ ਹੀ ਪਤਾ ਸਰ, ਐਕਚੁਅਲੀ ਨਾਮ ਕਿਆ ਨਾਮ ਹੈ?
ਆਯੂਸ਼, ਚਿਤਮਨ, ਤਨਿਸ਼ ਅਤੇ ਉਸ ਤੋਂ ਬਾਅਦ ਇੱਕ ਅਮਨ, ਨਵਨੀਤ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਅੱਜ?
ਸਰ, ਮੈਂ ਸੀਗਾ ਸਕੂਲੇ, ਚਾ ਅੱਠ ਨੌ ਜਾਣੇ ਸੀਗੇ, ਮੈਨੂੰ ਮਾਰਿਆ, ਕੜਿਆਂ ਨਾਲ ਕੁੱਟਿਆ ਅਤੇ ਸਿਰ 'ਤੇ ਬੋਤਲਾਂ ਮਾਰੀਆਂ ਮੇਰੇ।
ਕਿੰਨੇ ਵਜੇ ਹੋਈ ਲੜਾਈ ਹੈ?
ਇਹ ਢਾਈ ਵਜੇ।
ਤੇ ਲੜਾਈ ਦਾ ਕਾਰਨ ਕੁਝ ਸਾਹਮਣੇ ਆਇਆ ਹੋਵੇ?
ਕੁਛ ਵੀ ਨਹੀਂ, ਮੈਂ ਬੈਠਾ ਸੀ, ਮੈਨੂੰ ਖਿੱਚ ਕੇ ਲੈ ਗਏ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਦਸਵੀਂ।
ਕਿਹੜੇ ਸਕੂਲ?
Cambridge international.
Cambridge.
ਹਾਂਜੀ।
ਤੇ ਕਿੰਨੇ ਵਿਅਕਤੀ ਸੀਗੇ?
ਅੱਠ ਨੌ ਜਾਣੇ ਸੀ।
ਤੇ ਕੋਈ ਪੁਰਾਣੀ ਰੰਜਿਸ਼ ਸੀਗੀ ਜਿਹਨਾਂ ਨਾਲ ਤੁਹਾਡੀ ਕੋਈ ਪਹਿਲੋਂ ਲੜਾਈ ਹੋਈ ਹੋਵੇ ਜਾਂ ਕੁੱਟਿਆ ਮਾਰਿਆ ਕਿਉਂ ਤੁਹਾਨੂੰ ਇਹਨਾਂ ਨੇ?
ਨਹੀਂ।
ਕੋਈ ਗੱਲਬਾਤ?
ਨਹੀਂ, ਮੈਂ ਬੈਠਾ ਮੈਂ ਬੈਠਾ ਸੀ, ਮੈਨੂੰ ਛੇੜਦੇ ਵੀ ਸੀਗੇ, ਮੈਨੂੰ ਖਿੱਚ ਕੇ ਲੈ ਗਏ, ਕਹਿੰਦੇ ਕਹਿੰਦੇ ਤੂੰ ਬੋਲਦਾ ਕਿੱਦਾਂ ਹੈ?
ਹੂੰ
ਸਿੱਧੇ।
ਕੋਈ ਨਾਮ ਵਗੈਰਾ ਹੈ ਜਿਨ੍ਹਾਂ ਨੇ ਤੁਹਾਡੇ ਨੂੰ?
ਚਾਰ ਦਾ ਪਤਾ, ਆਯੂਸ਼, ਚਿਤਮਨ, ਤਕਸ਼, ਸੋਰੀ, ਤਨਿਸ਼ ਅਤੇ
ਕਿੱਥੇ ਦੇ ਰਹਿਣ ਵਾਲੇ ਹੈ?
ਇਹ ਫਗਵਾੜੇ ਦੇ ਵਿੱਚ ਵੀ ਹੈ ਸ਼ਾਇਦ, ਪਤਾ।
ਤੁਹਾਡੇ ਨਾਲ ਹੀ ਪੜ੍ਹਦੇ ਆ?
ਸੈਕਸ਼ਨ ਅਲੱਗ ਹੈ ਸਰ।
ਸੈਕਸ਼ਨ ਅਲੱਗ ਆ।
ਹਾਂਜੀ।
ਤੇ ਕੋਈ ਲੜਾਈ ਦਾ ਕਾਰਨ ਕੋਈ ਪਹਿਲੋਂ ਵੀ ਹੋਈ ਕਦੀ?
ਹਾਂਜੀ, ਪਹਿਲੇ ਵੀ ਮੈਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਸੀ ਅੱਠਵੀਂ ਦੇ ਵਿੱਚ, ਤਦ ਪ੍ਰਿੰਸੀਪਲ ਸਰ ਨੂੰ ਕੰਪਲੇਂਟ ਕੀਤੀ ਸੀ, ਤਦ ਬਚ ਗਿਆ ਸੀ।
ਤੇ ਕਿਹੜੀ ਕਲਾਸ 'ਚ ਪੜ੍ਹਦੇ?
ਦਸਵੀਂ ਸੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ? ਪੁਲਿਸ ਨੂੰ ਜਾਣਕਾਰੀ ਦਿੱਤੀ ਆਪਾਂ?
ਨਹੀਂ।